ਕੀ ਇੱਕ ਵਾਰੀ ਜਿਹਨੂੰ ਗੋਲੀ ਲੱਗ ਜਾਂਦੀ ਹੈਗੀ ਹੈ ਸ਼ੂਗਰ ਦੀ, ਉਹ ਛੁੱਟ ਸਕਦੀ ਹੈ ਕਿ ਨਹੀਂ ਜੀ?
ਬਿਲਕੁਲ ਜੀ, ਛੁੱਟ ਸਕਦੀ ਹੈ। ਮੈਂ ਪਹਿਲਾ ਸਟੈਪ ਦੱਸਿਆ, ਇਸ ਨੂੰ ਅਸੀਂ ਕਹਿੰਦੇ ਹਾਂ ਰਿਵਰਸਲ ਆਫ ਡਾਇਬੀਟੀਜ਼। ਸਵੇਰੇ ਉੱਠ ਕੇ ਤੁਸੀਂ ਨਾ ਚਾਹ ਪੀਤੀ, ਕੁਝ ਵੀ ਚੀਜ਼ ਮੂੰਹ 'ਚ ਨਹੀਂ ਪਾਈ ਤੇ ਜਾ ਕੇ ਆਪਣੀ ਸ਼ੂਗਰ ਟੈਸਟ ਕੀਤੀ, ਜਿਹਨੂੰ ਅਸੀਂ ਕਹਿੰਦੇ ਹਾਂ ਫਾਸਟਿੰਗ ਬਲੱਡ ਸ਼ੂਗਰ, ਤਾਂ ਇਹ ਜੇ ਇੱਕ ਸੌ ਛੱਬੀ ਤੋਂ ਉੱਪਰ ਹੈ ਤਾਂ ਤੁਸੀਂ ਡਾਇਬੀਟਿਕ ਹੋ। ਸਰੀਰ ਦੇ ਅੰਦਰ ਮਿੱਠਾ ਨਹੀਂ ਜਾ ਰਿਹਾ, ਮਤਲਬ ਤੁਸੀਂ ਖੰਡ, ਗੁੜ, ਸ਼ੱਕਰ, ਸ਼ਹਿਦ ਕੁਝ ਨਹੀਂ ਲੈ ਰਹੇ, ਤੁਸੀਂ ਜੂਸ ਨਹੀਂ ਪੀ ਰਹੇ, ਲੇਕਿਨ ਤੁਹਾਡੀ ਸ਼ੂਗਰ ਨਾਰਮਲ ਰਹੇਗੀ, ਕਿਉਂਕਿ ਸਰੀਰ ਦਾ ਐਸਾ ਸਿਸਟਮ ਹੈ ਕਿ ਉਸ ਨੇ ਪ੍ਰੋਟੀਨ ਤੋਂ ਵੀ ਸ਼ੂਗਰ ਬਣਾ ਲੈਣੀ ਹੈ ਤੇ ਫੈਟ ਤੋਂ ਵੀ ਸ਼ੂਗਰ ਬਣਾ ਲੈਣੀ ਹੈ, ਕਿਉਂਕਿ ਦਿਮਾਗ ਨੂੰ ਗਲੂਕੋਜ਼ ਚਾਹੀਦਾ, ਉਹਨੇ ਬਣਾਉਣਾ ਹੀ ਬਣਾਉਣਾ ਹੈ। ਪਹਿਲੀ ਗੱਲ, ਫਲਾਂ ਦਾ ਜੂਸ ਕਿਸੇ ਨੂੰ ਨਹੀਂ, ਮੈਂ ਕਿਸੇ ਨੂੰ ਵਰਡ ਯੂਜ਼ ਕੀਤਾ, ਭਾਵੇਂ ਉਹ ਤਾਜ਼ਾ ਕੱਢਿਆ ਹੋਏ, ਭਾਵੇਂ ਡੱਬਾ ਬੰਦ ਹੋਏ, ਕਿਸੇ ਨੂੰ ਵੀ ਫਲਾਂ ਦਾ ਜੂਸ ਕਦੇ ਨਹੀਂ ਲੈਣਾ ਚਾਹੀਦਾ, ਕਿਉਂਕਿ ਫਲਾਂ ਦੇ ਅੰਦਰ ਇੱਕ ਚੀਜ਼ ਹੁੰਦੀ ਹੈ ਜਿਹਨੂੰ ਅਸੀਂ ਫਰਕਟੋਜ਼ ਕਹਿੰਦੇ ਆ, ਜੇ ਉਹ ਸਾਡਾ ਸਰੀਰ ਮੈਟਾਬੋਲਾਈਜ਼ ਕਰ ਹੀ ਨਹੀਂ ਸਕਦਾ।
RD productions YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਹਰ ਦੂਜਾ ਇਨਸਾਨ ਕਹਿ ਦਿੰਦਾ ਹੈ ਕਿ ਉਹ ਸ਼ੂਗਰ ਤੋਂ ਪੀੜਤ ਆ। ਆਖਰ ਸ਼ੂਗਰ ਹੁੰਦੀ ਕੀ ਹੈ? ਕਿਉਂਕਿ ਜੇਕਰ ਆਪਾਂ ਅੰਗਰੇਜ਼ੀ ਦੀ ਗੱਲ ਕਰੀਏ ਤਾਂ ਇਸ ਨੂੰ ਡਾਇਬੀਟਿਸ ਕਹਿੰਦੇ ਆ, ਪਰ ਆਮ ਬੋਲਚਾਲ ਦੀ ਭਾਸ਼ਾ ਦੇ ਵਿੱਚ ਲੋਕ ਇਸ ਨੂੰ ਸ਼ੂਗਰ ਕਹਿੰਦੇ ਆ। ਸ਼ੂਗਰ ਹੁੰਦੀ ਕਿਉਂ ਹੈ? ਇਸ ਦੇ ਪਿੱਛੇ ਕੀ ਕਾਰਨ ਹੈ? ਜੇਕਰ ਹੋ ਗਈ ਹੈ ਤਾਂ ਇਨਸਾਨ ਨੂੰ ਕੀ ਕਰਨਾ ਚਾਹੀਦਾ ਹੈ? ਅੱਜ ਆਪਾਂ ਇਸ ਬਾਰੇ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਡਾਕਟਰ ਗੁਰਪਾਲ ਸਿੰਘ ਹੋਰੀ, ਜੋ ਕਿ ਰਜਿੰਦਰਾ ਹਸਪੀਟਲ ਦੇ ਵਿੱਚ ਪ੍ਰੋਫੈਸਰ ਦੇ ਤੌਰ ਤੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਉਹ ਐਮਡੀ ਮੈਡੀਸਨ ਨੇ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਸਰ, ਸਭ ਤੋਂ ਪਹਿਲਾਂ ਤੁਹਾਡੇ ਕੋਲੋਂ ਇਹੀ ਜਾਨਣਾ ਚਾਹੁੰਦੇ ਹਾਂ ਕਿ ਆਮ ਹੀ ਲੋਕ ਕਹਿ ਦਿੰਦੇ ਆ ਕਿ ਸਾਨੂੰ ਸ਼ੂਗਰ ਹੋ ਗਈ, ਸ਼ੂਗਰ ਹੁੰਦੀ ਕੀ ਹੈ ਜੀ?
ਅ, ਦਮਨ ਜੀ, ਸ਼ੂਗਰ ਦੀ ਇੰਟਰਨੈਸ਼ਨਲ ਲੈਵਲ ਤੇ ਇੱਕੋ ਡੈਫੀਨੇਸ਼ਨ ਹੈ। ਸਭ ਤੋਂ ਪਹਿਲਾਂ ਜਾਣਨਾ ਇਹ ਜ਼ਰੂਰੀ ਹੈ ਕਿ ਛੇ ਮਹੀਨੇ ਤੋਂ ਲੈ ਕੇ ਅੱਸੀ ਸਾਲ ਦੀ ਉਮਰ ਤੱਕ ਇੱਕੋ ਹੀ ਤਰੀਕਾ ਹੈ ਇਸ ਨੂੰ ਡਾਇਗਨੋਸ ਕਰਨ ਦਾ। ਸੋ ਉਮਰ ਦੇ ਨਾਲ ਸ਼ੂਗਰ ਦੀ ਡੈਫੀਨੇਸ਼ਨ ਨਹੀਂ ਬਦਲਦੀ। ਸੋ ਸਭ ਤੋਂ ਪਹਿਲਾਂ ਹੈ ਕਿ ਤੁਹਾਡਾ ਅੱਠ ਘੰਟੇ ਖਾਲੀ ਪੇਟ ਤੁਸੀਂ ਹੈਗੇ ਹੋ, ਸ- ਸਵੇਰੇ ਉੱਠ ਕੇ ਤੁਸੀਂ ਨਾ ਚਾਹ ਪੀਤੀ, ਕੁਝ ਵੀ ਚੀਜ਼ ਮੂੰਹ 'ਚ ਨਹੀਂ ਪਾਈ ਤੇ ਜਾ ਕੇ ਆਪਣੀ ਸ਼ੂਗਰ ਟੈਸਟ ਕੀਤੀ, ਜਿਹਨੂੰ ਅਸੀਂ ਕਹਿੰਦੇ ਆ ਫਾਸਟਿੰਗ ਬਲੱਡ ਸ਼ੂਗਰ, ਤਾਂ ਇਹ ਜੇ ਇੱਕ ਸੌ ਛੱਬੀ ਤੋਂ ਉੱਪਰ ਹੈ ਤਾਂ ਤੁਸੀਂ ਡਾਇਬੀਟਿਕ ਹੋ, ਨੰਬਰ ਇੱਕ। ਨੰਬਰ ਦੋ ਹੈ ਕਿ ਤੁਹਾਡਾ ਇੱਕ ਜਿਹਨੂੰ ਅਸੀਂ ਟੈਸਟ ਕਹਿੰਦੇ ਹਾਂ H B A one C, ਇਹ ਹੁੰਦਾ ਹੈ ਕਿ ਪਿਛਲੇ ਤਿੰਨ ਮਹੀਨੇ ਦੇ ਦੌਰਾਨ ਤੁਹਾਡਾ ਐਵਰੇਜ ਸ਼ੂਗਰ ਕਿੰਨਾ ਰਿਹਾ। ਸੋ ਜੇ ਤੁਹਾਡਾ ਇਹ ਐਵਰੇਜ ਸ਼ੂਗਰ ਸਾਢੇ ਛੇ ਪਰਸੈਂਟ ਤੋਂ ਵੱਧ ਹੈ, ਇਹ ਸੈਕਿੰਡ ਡੈਫੀਨੇਸ਼ਨ। ਭਾਵੇਂ ਇਹਦੇ ਵਿੱਚ ਬਹੁਤ ਸਾਰੀ ਖਾਮੀਆਂ ਨੇ, ਕਿਉਂਕਿ H B A one C laboratory to laboratory ਫਰਕ ਪੈਂਦਾ, ਤਰੀਕੇ ਕਰਨ ਨਾਲ ਫਰਕ ਪੈਂਦਾ। ਸੋ ਬੜੀ ਸਟੈਂਡਰਡਾਈਜ਼ਡ ਮੈਥਡ ਕੋਈ ਵਧੀਆ ਲੈਬੋਰਟਰੀ ਹੋਏ, ਉਹੀ ਕਰ ਸਕਦੀ ਹੈ। ਨੰਬਰ ਤਿੰਨ ਹੁੰਦਾ ਹੈ ਕਿ ਜੇ ਤੁਹਾਨੂੰ ਸਿੰਪਟਮਸ ਨੇ, ਅਸੀਂ ਸਿੰਪਟਮਸ ਦੀ ਗੱਲ ਵੀ ਅੱਗੇ ਕਰਾਂਗੇ, ਕਿ ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਸਿੰਪਟਮਸ ਨੇ ਸ਼ੂਗਰ ਦੇ ਤੇ ਤੁਸੀਂ ਐਵੇਂ ਹੀ ਲੈਬੋਰਟਰੀ ਚਲੇ ਗਏ, ਆਪਣਾ ਸੈਂਪਲ ਦਿੱਤਾ, ਉਹ ਦੋ ਸੌ ਤੋਂ ਵੱਧ ਆਇਆ ਤੇ ਤੁਹਾਨੂੰ ਡਾਇਬਟੀਜ਼ ਹੈ। ਸੋ ਤਿੰਨ ਡੈਫੀਨੇਸ਼ਨਸ ਅਸੀਂ ਕਹਿ ਦਿੰਦੇ ਹਾਂ ਕਿ ਤੁਹਾਨੂੰ ਸ਼ੂਗਰ ਦਾ ਰੋਗ ਜਾਂ ਡਾਇਬਟੀਜ਼ ਮੈਲੀਟਸ ਹੈ।
ਜੀ ਸਰ, ਸਿੰਪਟਮ ਕਿਹੜੇ ਆਉਂਦੇ ਹੈਗੇ ਆ ਜਦੋਂ ਇਨਸਾਨ ਨੂੰ ਸ਼ੂਗਰ ਹੋ ਜਾਂਦੀ ਹੈ ਜੀ?
ਓਕੇ, ਜੇ ਸਿੰਪਟਮਸ ਦੀ ਗੱਲ ਕਰੀਏ, ਕਿਉਂਕਿ ਡਾਇਬਟੀਜ਼ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਨੂੰ ਅਸੀਂ ਕਹਿੰਦੇ ਹਾਂ ਟਾਈਪ ਵਨ ਤੇ ਇੱਕ ਨੂੰ ਟਾਈਪ ਟੂ। ਤਕਰੀਬਨ ਨੱਬੇ ਤੋਂ ਪਚਾਨਵੇਂ ਪ੍ਰਤੀਸ਼ਤ ਕੇਸ ਨੇ ਜਿਹੜੇ ਵੱਡਿਆਂ 'ਚ ਹੁੰਦੀ ਹੈ, ਉਹਨੂੰ ਟਾਈਪ ਟੂ ਕਿਹਾ ਜਾਂਦਾ। ਜਿਹੜੇ ਬੱਚਿਆਂ ਨੂੰ ਹੁੰਦੀ ਹੈ, ਪੈਂਤੀ ਸਾਲ ਤੋਂ ਪਹਿਲਾਂ ਹੁੰਦੀ ਹੈ, ਬੱਚੇ ਉਹਨਾਂ ਦੀ ਕਮਜ਼ੋਰ ਕਾਫੀ ਹੁੰਦੇ ਨੇ, weight gain ਨਹੀਂ ਹੁੰਦਾ, ਉਹਨੂੰ ਟਾਈਪ ਵਨ ਕਿਹਾ ਜਾਂਦਾ। ਸੋ ਟਾਈਪ ਟੂ ਦੀ, ਜੇ ਟਾਈਪ ਵਨ ਦੇ ਤਾਂ ਬਹੁਤ ਕਲਾਸੀਕਲ ਤਿੰਨ ਸਿੰਪਟਮਸ ਨੇ: ਭੁੱਖ ਜ਼ਿਆਦਾ ਲੱਗਣੀ, ਪਿਆਸ ਜ਼ਿਆਦਾ ਲੱਗਣੀ, ਪਿਸ਼ਾਬ ਵਾਰ-ਵਾਰ ਆਉਣਾ ਤੇ weight ਘਟੀ ਜਾਂਦਾ। ਸੋ ਇਹ ਤਿੰਨ ਕਲਾਸੀਕਲ ਸਿੰਪਟਮਸ ਨੇ: ਭੁੱਖ ਜ਼ਿਆਦਾ, ਪਿਆਸ ਜ਼ਿਆਦਾ ਤੇ ਪਿਸ਼ਾਬ ਵਾਰ-ਵਾਰ ਆਉਣਾ ਤੇ ਬਹੁਤ ਜ਼ਿਆਦਾ ਆਉਣਾ, ਰਾਤ ਨੂੰ ਉੱਠ ਕੇ ਵਾਰ-ਵਾਰ ਜਾਣਾ। ਇਹ ਸਿੰਪਟਮਸ ਟਾਈਪ ਵਨ ਦੇ ਆ। ਟਾਈਪ ਟੂ ਡਾਇਬਟੀਜ਼ ਦੇ ਕਈਆਂ ਨੂੰ ਇਹ ਵਾਲੇ ਸਿੰਪਟਮਸ ਵੀ ਹੁੰਦੇ ਨੇ ਕਿ ਜਿਹਦੇ ਵਿੱਚ ਉਹਨਾਂ ਦਾ weight ਆਪਣੇ ਆਪ ਘਟਣਾ ਸ਼ੁਰੂ ਹੋ ਜਾਂਦਾ, ਵੀ ਪਹਿਲਾਂ ਵਜ਼ਨ ਥੋੜਾ ਜ਼ਿਆਦਾ ਸੀ, ਕਿਉਂਕਿ ਟਾਈਪ ਟੂ ਡਾਇਬਟੀਜ਼ ਥੋੜੇ ਜਿਹੇ ਵਜ਼ਨ ਵੱਧ ਵਾਲਿਆਂ ਨੂੰ ਹੁੰਦੀ ਹੈ, ਜਿਨ੍ਹਾਂ ਦੀ ਫੈਮਿਲੀ ਹਿਸਟਰੀ ਹੋਏ, ਤੇ ਉਹਨਾਂ ਦੀ ਪਹਿਲਾਂ ਤਾਂ ਪਿਸ਼ਾਬ ਵਾਰ-ਵਾਰ ਆਉਣਾ, ਪਿਆਸ ਵੀ ਜ਼ਿਆਦਾ ਲੱਗ ਸਕਦੀ ਹੈ, ਭੁੱਖ ਵੀ ਲੱਗੀ ਜਾਂਦੀ ਹੈ। ਇਹ ਸਿੰਪਟਮਸ ਤੋਂ ਸਿਵਾਏ ਜਿਹੜੀ ਟਾਈਪ ਟੂ ਡਾਇਬਟੀਜ਼ ਹੈ, ਉਹ ਬਹੁਤ ਲੰਮੇ ਸਮੇਂ ਤੱਕ ਅਨਡਿਸਕਵਰਡ ਚੱਲਦੀ ਰਹਿੰਦੀ ਹੈ, ਪਤਾ ਹੀ ਨਹੀਂ ਲੱਗਦਾ। ਤੇ ਤੁਸੀਂ ਹੈਰਾਨ ਹੋ ਜਾਓਗੇ ਕਿ ਕਈ ਵਾਰ ਮਰੀਜ਼ ਨੂੰ ਪੰਜ ਪੰਜ ਛੇ ਛੇ ਸਾਲ ਸ਼ੂਗਰ ਰਹਿੰਦੀ ਹੈ, ਲੇਕਿਨ ਉਹਦੇ ਕੋਈ ਸਿੰਪਟਮਸ ਨਹੀਂ ਹੁੰਦੇ। ਸਿਰਫ ਇੰਨਾ ਹੁੰਦਾ ਕਿ ਪਿਸ਼ਾਬ ਦੇ ਰਸਤੇ ਤੇ ਖਾਸ ਕਰ ਫੀਮੇਲਸ ਨੂੰ ਉੱਥੇ ਮਾੜੀ ਮੋਟੀ ਫੰਗਲ ਇਨਫੈਕਸ਼ਨ ਹੋ ਜਾਣੀ, ਤੇ ਜਦੋਂ ਉਹ ਆਪਣੇ ਗਾਇਨੀ ਦੇ ਡਾਕਟਰ ਕੋਲ ਜਾਂਦੀਆਂ ਨੇ ਤੇ ਉਹ ਕਹਿੰਦੇ ਵੀ ਸ਼ੂਗਰ ਕਰਾ ਲਿਓ, ਤੇ ਸ਼ੂਗਰ ਆਉਂਦੀ ਹੈ ਵਧੀ ਹੋਈ। ਸੋ ਇਹ ਇੱਕ ਸਭ ਤੋਂ ਕਾਮਨ ਸਿੰਪਟਮ ਹੈ। ਫਿਰ ਹੁੰਦਾ ਜੀ ਸਾਰਾ ਦਿਨ ਥੱਕਿਆ ਟੁੱਟਿਆ ਰਹਿਣਾ, ਕੰਮ ਕਰਨ ਦਾ ਦਿਲ ਨਾ ਕਰਨਾ, ਹਿੰਮਤ ਹੀ ਨਾ ਪੈਣੀ, ਲੱਤਾਂ 'ਚ ਕੜਵੱਲ ਪੈਣੇ, ਲੱਤਾਂ ਸੁੰਨ ਰਹਿਣ ਲੱਗ ਜਾਣੀਆਂ। ਤੇ ਕਈ ਵਾਰੀ ਸ਼ੂਗਰ ਦੇ ਬਹੁਤ ਸਾਰੇ ਪੇਸ਼ੈਂਟ ਨੇ ਉਹ ਸੈਕਸ਼ੂਅਲ ਡਿਸਫੰਕਸ਼ਨ ਜਾਂ ਇੰਪੋਟੈਂਸ ਦੇ ਨਾਲ, ਮਰਦਾਨਾ ਕਮਜ਼ੋਰੀ ਦੇ ਨਾਲ ਹੀ ਆਉਂਦੇ ਨੇ, ਤੇ ਜਦੋਂ ਟੈਸਟ ਕੀਤਾ ਜਾਂਦਾ ਪਤਾ ਲੱਗਦਾ ਵੀ ਤੁਹਾਨੂੰ ਤਾਂ ਸ਼ੂਗਰ ਹੈ ਤੇ ਪਿਛਲੇ ਪੰਜ ਸੱਤ ਸਾਲ ਤੋਂ ਸ਼ੂਗਰ ਹੈ।
ਜੀ।
ਸੋ ਸਿੰਪਟਮਸ ਟਾਈਪ ਟੂ ਦੇ ਬਹੁਤ ਥੋੜੇ ਹੁੰਦੇ ਨੇ, ਕਈ ਵਾਰੀ ਬਿਲਕੁਲ ਹੀ ਪਤਾ ਨਹੀਂ ਲੱਗਦਾ, ਲੈਬੋਰਟਰੀ 'ਤੇ ਜਾ ਕੇ ਐਵੇਂ ਟੈਸਟ ਕਰਾ ਕੇ ਆ ਗਏ, ਲਓ ਜੀ ਸ਼ੂਗਰ ਨਿਕਲਿਆ।
ਜੀ ਸਰ, ਕਈ ਵਾਰੀ ਕੀ ਹੁੰਦਾ, ਕਈ ਇਨਸਾਨਾਂ ਨੂੰ ਅਸੀਂ ਕਹਿੰਦੇ ਸੁਣਿਆ ਹੈਗਾ, ਉਹ ਕਹਿ ਦਿੰਦੇ ਆ ਕਿ ਸਾਡੀ ਨਾ ਸ਼ੂਗਰ ਘਟ ਗਈ ਹੈਗੀ ਹੈ। ਕੀ ਕਿਸੇ ਆਮ ਇਨਸਾਨ ਦੀ ਇਦਾਂ ਸ਼ੂਗਰ ਵੀ ਘਟ ਜਾਂਦੀ ਹੈਗੀ ਹੈ? ਇਹ ਵੀ ਕੋਈ ਸਮੱਸਿਆ ਵੱਡੀ ਹੁੰਦੀ ਹੈ ਜੀ?
ਬਾਡੀ ਦਾ ਬੜਾ ਇੱਕ ਸਿਸਟਮ ਹੈ, ਕਿਉਂਕਿ ਸਾਡਾ ਜਿਹੜਾ ਦਿਮਾਗ ਹੈ ਨਾ, ਇਹ ਗਲੂਕੋਸ ਤੇ ਚੱਲਦਾ। ਸੋ ਜੇ ਤੁਸੀਂ ਕਦੇ ਵੀ ਮਿੱਠਾ ਨਾ ਖਾਓ ਤੇ ਸਰੀਰ ਦੇ ਅੰਦਰ ਮਿੱਠਾ ਨਹੀਂ ਜਾ ਰਿਹਾ, ਮਤਲਬ ਤੁਸੀਂ ਖੰਡ, ਗੁੜ, ਸ਼ੱਕਰ, ਸ਼ਹਿਦ ਕੁਝ ਨਹੀਂ ਲੈ ਰਹੇ, ਤੁਸੀਂ ਜੂਸ ਨਹੀਂ ਪੀ ਰਹੇ, ਲੇਕਿਨ ਤੁਹਾਡੀ ਸ਼ੂਗਰ ਨਾਰਮਲ ਰਹੇਗੀ, ਕਿਉਂਕਿ ਸਰੀਰ ਦਾ ਐਸਾ ਸਿਸਟਮ ਹੈ ਕਿ ਉਸ ਨੇ ਪ੍ਰੋਟੀਨ ਤੋਂ ਵੀ ਸ਼ੂਗਰ ਬਣਾ ਲੈਣੀ ਹੈ ਤੇ ਫੈਟ ਤੋਂ ਵੀ ਸ਼ੂਗਰ ਬਣਾ ਲੈਣੀ ਹੈ, ਕਿਉਂਕਿ ਦਿਮਾਗ ਨੂੰ ਗਲੂਕੋਸ ਚਾਹੀਦਾ, ਉਹਨੇ ਬਣਾਉਣਾ ਹੀ ਬਣਾਉਣਾ ਹੈ। ਸੋ ਸ਼ੂਗਰ ਤੁਹਾਡੀ ਇੱਕ ਰੇਂਜ ਦੇ ਵਿੱਚ ਰਹਿੰਦੀ ਹੈ। ਆਪਣੇ ਆਪ ਸ਼ੂਗਰ ਫਾਲ ਹੋਣਾ ਬਹੁਤ ਸੀਰੀਅਸ ਮੈਟਰ ਹੁੰਦਾ। ਜਿਵੇਂ ਕਿਸੇ ਨੂੰ ਸ਼ਰਾਬ ਵੱਧ ਪੀਤੀ ਹੋਏ, ਲਿਵਰ ਡੈਮੇਜ ਹੋ ਜਾਏ, ਉਹਦਾ ਸ਼ੂਗਰ ਫਾਲ ਹੋ ਜਾਂਦੀ ਹੈ। ਕਿਸੇ ਦੇ ਗੁਰਦੇ ਫੇਲ ਹੋ ਜਾਣ, ਡਾਇਲਿਸਿਸ ਦੇ ਪੇਸ਼ੈਂਟ ਹੋਏ, ਉਹਦੀ ਸ਼ੂਗਰ ਫਾਲ ਹੋ ਜਾਂਦੀ ਹੈ। ਬੜੇ ਰੇਅਰ ਸਿੰਡਰੋਮਸ ਨੇ ਜਿਹੜੇ ਕਿ ਟਿਊਮਰ ਹੁੰਦਾ ਹੈ ਇੱਕ ਕੈਂਸਰ ਤਰ੍ਹਾਂ ਦਾ ਪੈਨਕ੍ਰੀਆਸ ਦਾ, ਉਹਦੇ ਵਿੱਚ ਇਨਸੂਲਿਨੋਮਾ ਦਾ ਨਾਮ ਹੁੰਦਾ, ਉਹਦੇ ਵਿੱਚ ਸ਼ੂਗਰ ਫਾਲ ਹੋ ਜਾਂਦੀ ਹੈ। ਲੇਕਿਨ ਇੱਕ ਆਮ ਇਨਸਾਨ ਦੀ ਬਿਨਾਂ ਦਵਾਈ ਲਏ ਸ਼ੂਗਰ ਦੇ ਸ਼ੂਗਰ ਫਾਲ ਨਹੀਂ ਹੁੰਦੀ। ਇਹ ਬਾਡੀ ਦਾ ਸਿਸਟਮ ਹੈ, ਉਸ ਨੂੰ ਮੇਨਟੇਨ ਰੱਖਣਾ।
ਜੀ, ਤੇ ਸਰ, ਜਿਨ੍ਹਾਂ ਨੂੰ ਸ਼ੂਗਰ ਹੋ ਗਈ ਹੈਗੀ ਹੈ, ਉਹਨਾਂ ਦਾ ਲਾਈਫ ਸਟਾਈਲ ਕਿਵੇਂ ਦਾ ਹੋਣਾ ਚਾਹੀਦਾ ਹੈ? ਕਿਉਂਕਿ ਅਕਸਰ ਹੀ ਲੋਕ ਕਹਿ ਦਿੰਦੇ ਸ਼ੂਗਰ ਹੋ ਗਈ ਤਾਂ ਕੱਲਾ ਮਿੱਠਾ ਛੱਡ ਦਿਓ, ਸਮਝੋ ਸ਼ੂਗਰ ਤੁਹਾਡੀ ਠੀਕ ਹੋ ਜਾਊਗੀ ਜੀ।
ਓਕੇ, ਦੇਖੋ, ਪਹਿਲਾਂ ਸਮਝਣ ਦੀ ਲੋੜ ਹੈ ਕਿ ਡਾਇਬੀਟੀਜ਼ ਜੋ ਪੁਰਾਣੇ ਆਮ ਸਮਝਿਆ ਜਾਂਦਾ ਹੈ ਕਿ ਇਹਦੇ ਵਿੱਚ ਕੀ ਹੁੰਦਾ ਜੀ, ਸ਼ੂਗਰ ਵੱਧ ਗਈ, ਵਧੀਆ ਤਾਂ ਵਧੀ ਰਹਿਣ ਦਿਓ ਜੀ, ਸਾਨੂੰ ਕੀ ਫਰਕ ਪੈਂਦਾ। ਲੇਕਿਨ ਜਾਣਨ ਦੀ ਲੋੜ ਹੈ ਕਿ ਸ਼ੂਗਰ ਕੱਲੀ ਇੱਕ ਬਲੱਡ ਸ਼ੂਗਰ ਵਧਣਾ ਨਹੀਂ ਹੈ। ਇਹ ਇੱਕ ਐਸਾ ਰੋਗ ਹੈ ਜਿੰਨੇ ਕਿ ਤੁਹਾਡੇ ਮਰੀਜ਼ ਦੀਆਂ ਗੁਰਦੇ, ਮਰੀਜ਼ ਦੀਆਂ ਨਸਾਂ, ਮਰੀਜ਼ ਦੇ ਦਿਲ, ਉਹਦੀਆਂ ਅੱਖਾਂ, ਹਰ ਜਗ੍ਹਾ ਤੇ ਅਸਰ ਪਾਉਣਾ ਹੈ। ਸੋ ਇਹਦਾ ਮਤਲਬ ਹੈ ਕਿ ਜੇ ਅਸੀਂ ਕੰਟਰੋਲ ਨਹੀਂ ਕਰਦੇ ਲੰਮੇ ਸਮੇਂ ਤੱਕ, ਲਓ ਜੀ ਕਿਸੇ ਦੀ ਸ਼ੂਗਰ ਇੱਕ ਸੌ ਅੱਸੀ ਦੋ ਸੌ ਚੱਲੀ ਜਾਂਦੀ ਹੈ, ਉਹ ਕਹਿੰਦਾ ਮੈਂ ਕਦੇ ਨਿੰਮ ਖਾ ਲੈਣਾ, ਉਹ ਕਦੇ ਮੈਂ ਗੁਠਲੀ ਲੈ ਲੈਣਾ, ਉਹ ਕਦੇ ਮੈਂ ਕਰੇਲੇ ਖਾ ਲੈਣਾ, ਮੇਰੀ ਇੱਕ ਸੌ ਅੱਸੀ ਰਹਿੰਦੀ ਹੈ, ਮੈਨੂੰ ਕੋਈ ਬਹੁਤੀ ਤਕਲੀਫ ਨਹੀਂ ਹੈ, ਚੱਲਣ ਦਿਓ ਡਾਕਟਰ ਸਾਹਿਬ, ਮੈਂ ਨਹੀਂ ਗੋਲੀਆਂ ਤੇ ਪੈਣਾ, ਕਿਉਂਕਿ ਜੇ ਗੋਲੀ ਖਾ ਲਈ ਤਾਂ ਸਾਰੀ ਉਮਰ ਖਾਣੀ ਪਏਗੀ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਸੱਤ ਅੱਠ ਸਾਲ ਬਾਅਦ ਜਿਹੜੀਆਂ ਕੰਪਲਿਕੇਸ਼ਨਸ ਹੋਣੀਆਂ ਨੇ ਉਹ ਫਿਰ ਰਿਵਰਸ ਨਹੀਂ ਹੋ ਸਕਦੀਆਂ। ਜਿੰਨੀ ਡੈਮੇਜ, ਜਿੰਨਾ ਨੁਕਸਾਨ ਨਸਾਂ ਨੂੰ ਹੋ ਗਿਆ, ਗੁਰਦਿਆਂ ਨੂੰ ਹੋ ਗਿਆ, ਦਿਲ ਨੂੰ ਹੋ ਗਿਆ, ਅੰਦਰ ਦੀਆਂ ਨਸਾਂ ਆਰਟਰੀਜ਼ ਨੂੰ ਹੋ ਗਿਆ, ਉਹ ਕਦੇ ਵੀ ਵਾਪਸ ਨਹੀਂ ਹੁੰਦਾ। ਸੋ ਕੰਟਰੋਲ ਕਰਨਾ ਜ਼ਰੂਰੀ ਹੈ। ਇਹਦਾ ਮਤਲਬ ਹੈ ਕਿ ਇਹਨੂੰ ਅਸੀਂ ਟਾਈਪ ਟੂ ਡਾਇਬੀਟੀਜ਼ ਨੂੰ ਅਸੀਂ ਕਹਿੰਦੇ ਹਾਂ ਲਾਈਫ ਸਟਾਈਲ ਡਿਜ਼ੀਜ਼। ਸੋ ਜ਼ਿੰਦਗੀ ਅਸੀਂ ਕਿਸ ਤਰੀਕੇ ਜੀ ਰਹੇ ਹਾਂ, ਤੇ ਇਸ ਕਰਕੇ ਇਹਦਾ ਪਹਿਲਾ ਸਟੈਪ ਹੈ ਲਾਈਫ ਸਟਾਈਲ ਚੇਂਜ।
ਜੀ।
ਸੋ ਜੇ ਲਾਈਫ ਸਟਾਈਲ ਚੇਂਜ ਨਹੀਂ ਕਰੋਗੇ, ਇਕੱਲੀ ਗੋਲੀਆਂ ਤੇ ਜਾਂ ਇਕੱਲਾ ਜੀ ਮੈਂ ਖੰਡ ਗੁੜ ਸ਼ੱਕਰ ਛੱਡਤੀ, ਉਹ ਵੀ ਬਹੁਤ ਸਾਰੇ ਮਰੀਜ਼ ਨੇ ਜਿਹੜੇ ਸ਼ੱਕਰ ਤੇ ਗੁੜ ਖਾਂਦੇ ਰਹਿੰਦੇ ਨੇ ਤੇ ਖੰਡ ਛੱਡ ਦਿੰਦੇ ਨੇ ਇਹ ਸੋਚ ਕੇ ਕਿ ਸ਼ੱਕਰ ਗੁੜ ਤਾਂ ਜੀ ਹੈਲਦੀ ਹੁੰਦਾ।
ਸੋ ਦੋਨੋਂ ਸਾਰੀਆਂ ਚੀਜ਼ਾਂ ਬਰਾਬਰ ਨੇ। ਸੋ ਲਾਈਫ ਸਟਾਈਲ ਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ ਕੀ ਹੁੰਦੀ ਹੈ? ਆਪਣਾ weight maintain ਕਰਨਾ। ਸੋ ਭਾਰ ਘਟਾਉਣਾ ਨੰਬਰ ਇੱਕ ਚੀਜ਼ ਹੈ। ਜੇ ਤੁਸੀਂ ਭਾਰ ਵਧੀਆ ਘਟਾ ਲੈਂਦੇ ਹੋ, ਜੇ ਤੁਸੀਂ ਵਿਦਇਨ ਛੇ ਮੰਥਸ ਆਪਣਾ ਦਸ ਪ੍ਰਤੀਸ਼ਤ weight ਘਟਾ ਲੈਂਦੇ ਹੋ, ਸਪੋਜ਼ ਤੁਸੀਂ ਸੌ ਕਿਲੋ ਦੇ ਹੋ, ਤੁਸੀਂ ਦਸ ਕਿਲੋ ਘਟਾ ਲਿਆ, ਨੱਬੇ ਦੇ ਹੋ, ਨੌਂ ਕਿਲੋ ਘਟਾ ਲਿਆ, ਤੁਹਾਡੀ ਡਾਇਬਟੀਜ਼ ਬਿਲਕੁਲ ਕੰਟਰੋਲ 'ਚ ਆ ਸਕਦੀ ਹੈ। ਤੇ ਜੇ ਤੁਸੀਂ ਪੰਦਰਾਂ ਤੋਂ ਵੀਹ ਪ੍ਰਤੀਸ਼ਤ weight ਘਟਾ ਲਿਆ ਤਾਂ ਡਾਇਬਟੀਜ਼ ਗਾਇਬ ਹੋ ਸਕਦੀ ਹੈ, ਡਿਸਅਪੀਅਰ ਹੋ ਸਕਦੀ ਹੈ। ਸੋ ਪਹਿਲਾ ਸਟੈਪ ਹੈ weight control. ਉਹਦੇ ਲਈ ਤੁਸੀਂ ਕੈਲੋਰੀਆਂ ਘਟਾਉਣੀਆਂ ਹੈ, ਐਕਸਰਸਾਈਜ਼ ਕਰਨੀ ਹੈ, ਖਾਣੇ ਦੇ ਵਿੱਚ ਪਰਹੇਜ਼ ਕਰਨਾ ਹੈ।
ਜੀ, ਕੀ ਇੱਕ ਵਾਰੀ ਜਿਹਨੂੰ ਗੋਲੀ ਲੱਗ ਜਾਂਦੀ ਹੈਗੀ ਹੈ ਸ਼ੂਗਰ ਦੀ, ਉਹ ਛੁੱਟ ਸਕਦੀ ਹੈ ਕਿ ਨਹੀਂ ਜੀ?
ਬਿਲਕੁਲ ਜੀ, ਛੁੱਟ ਸਕਦੀ ਹੈ। ਮੈਂ ਪਹਿਲਾ ਸਟੈਪ ਦੱਸਿਆ, ਇਸ ਨੂੰ ਅਸੀਂ ਕਹਿੰਦੇ ਹਾਂ ਰਿਵਰਸਲ ਆਫ ਡਾਇਬਟੀਜ਼। ਸੋ ਅੱਜ ਪਹਿਲਾਂ ਇਹ ਕਦੇ ਵੀ ਨਹੀਂ ਮੰਨਿਆ ਜਾਂਦਾ ਸੀ ਵੀ ਜਿਹਨੂੰ ਸ਼ੂਗਰ ਹੋ ਗਈ ਉਹਨੇ ਜ਼ਿੰਦਗੀ ਭਰ ਰਹਿਣੀ ਹੈ, ਲੇਕਿਨ ਹੁਣ ਇਹ ਬਿਲਕੁਲ ਕਲੀਅਰ ਕੱਟ ਹੈ ਡਾਇਬਟੀਜ਼ ਰਿਵਰਸਲ, ਕਿ ਤੁਸੀਂ ਬਿਨਾਂ ਦਵਾਈ ਦੇ ਕਿਸੇ ਵੀ ਤਰੀਕੇ ਨਾਲ ਤੁਸੀਂ ਤਿੰਨ ਮਹੀਨੇ ਅਸੀਂ ਦੇਖਦੇ ਹਾਂ ਕਿ ਇਹਦਾ ਫਾਸਟਿੰਗ ਸ਼ੂਗਰ ਨਾਰਮਲ ਹੈ, H B A one C we normal ਹੈ, ਇਹਨੂੰ ਕੋਈ ਸਿੰਪਟਮਸ ਨਹੀਂ, ਅਸੀਂ ਕਹਿੰਦੇ ਨੇ ਤੇਰੀ ਡਾਇਬਟੀਜ਼ ਰਿਵਰਸ ਹੋ ਗਈ। ਉਹ ਤਾਂ ਹੀ ਰਿਵਰਸ ਹੁੰਦੀ ਹੈ ਜਦੋਂ ਅਸੀਂ ਵੀਹ ਪ੍ਰਤੀਸ਼ਤ weight ਘਟਾ ਲਿਆ ਜਾਏ, ਜਿਹਦੇ ਲਈ ਡਾਈਟ, ਐਕਸਰਸਾਈਜ਼, weight ਘਟਾਉਣ ਦੀਆਂ ਦਵਾਈਆਂ ਤੇ ਕਈ ਵਾਰ ਸਾਨੂੰ weight ਘਟਾਉਣ ਲਈ ਸਰਜਰੀ ਤੱਕ ਕਰਨੀ ਪੈਂਦੀ ਹੈ, ਜਿਹਨੂੰ ਅਸੀਂ ਬੈਰੀਐਟ੍ਰਿਕ ਸਰਜਰੀ ਕਹਿੰਦੇ ਹਾਂ।
ਜੀ ਸਰ, ਕਈ ਇਨਸਾਨ ਹੈਗੇ ਆ ਜਿਨ੍ਹਾਂ ਨੂੰ ਸ਼ੂਗਰ ਨਹੀਂ ਹੈਗੀ ਹੁਣ, ਪਰ ਉਹਨਾਂ ਦੇ ਪਰਿਵਾਰ ਦੇ ਕਿਸੇ ਨਾ ਕਿਸੇ ਜੀ ਨੂੰ ਪਹਿਲਾਂ ਸ਼ੂਗਰ ਹੈਗੀ ਹੈ ਜੀ, ਉਹਨਾਂ ਦਾ ਲਾਈਫ ਸਟਾਈਲ ਕਿਹੋ ਜਿਹਾ ਹੋਵੇ ਕਿ ਉਹਨਾਂ ਨੂੰ ਇਹ ਬਿਮਾਰੀ ਜਿਹੜੀ ਹੈ ਨਾ ਹੋ ਸਕੇ ਜੀ?
ਬਿਲਕੁਲ ਜੀ, ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ, ਕਿਉਂਕਿ ਪੰਜਾਬੀ 'ਚ ਵੈਸੇ ਵੀ ਡਾਇਬਟੀਜ਼ ਦਾ ਜੀਨ ਬੜਾ ਸਟਰੋਂਗ ਹੈ। ਸੋ ਇੱਥੇ ਤੁਸੀਂ ਜੇ ਬਾਹਰਲੇ ਦੇਸ਼ਾਂ ਵਿੱਚ ਜਾਓਗੇ, ਤੁਸੀਂ ਦੇਖੋਗੇ ਵਜ਼ਨ ਉਹਨਾਂ ਦਾ ਸਾਡੇ ਨਾਲੋਂ ਬਹੁਤ ਜ਼ਿਆਦਾ ਹੁੰਦਾ ਹੈ, ਕਾਫੀ ਵੱਡੀ ਬਿਲਡ ਹੁੰਦੀ ਹੈ ਤੇ ਉਹਨਾਂ ਦੇ ਵਿੱਚ ਵੀ ਡਾਇਬਟੀਜ਼ ਹੈ, ਐਸੀ ਕੋਈ ਗੱਲ ਨਹੀਂ ਹੈ, ਲੇਕਿਨ ਸਾਡੇ ਜੀਨ ਜਮਾ ਮੋਟਾਪਾ। ਸੋ ਜਦੋਂ ਤੁਹਾਡੀ ਫੈਮਿਲੀ ਦੇ ਵਿੱਚ ਤੁਹਾਡੇ ਦਾਦਕੇ, ਨਾਨਕੇ, ਤੁਹਾਡੇ ਮਾਮਿਆਂ, ਚਾਚਿਆਂ, ਤੁਹਾਡੀ ਮਾਂ ਨੂੰ, ਪਿਓ ਨੂੰ, ਤੁਹਾਡੇ ਭਰਾ ਭੈਣਾਂ ਨੂੰ, ਕਿਸੇ ਨੂੰ ਵੀ ਸ਼ੂਗਰ ਦਾ ਰੋਗ ਹੈ, ਜਦੋਂ ਤੁਸੀਂ weight gain ਕਰ ਲਿਆ ਤੁਹਾਨੂੰ ਸ਼ੂਗਰ ਹੋਣੀ ਹੈ। ਤੇ ਜੇ ਅਜੇ ਸ਼ੂਗਰ ਨਹੀਂ ਹੋਈ, ਤੁਸੀਂ ਪ੍ਰੀ ਡਾਇਬਟਿਕ ਹੋ ਸਕਦੇ ਹੋ। ਸੋ ਉਹਦਾ ਮਤਲਬ ਹੈ ਕਿ ਅੱਜ ਉਹ ਟਾਈਮ ਹੈ ਜਦੋਂ ਤੁਸੀਂ weight loss ਕਰੋ। ਭਾਰ ਘਟਾਉਣਾ ਨੰਬਰ ਇੱਕ ਸਟੈਪ ਹੈ। ਉਹਦੇ ਲਈ ਤੁਸੀਂ ਸਭ ਤੋਂ ਪਹਿਲਾਂ ਕੀ ਸਿੰਪਲ ਚੀਜ਼ ਹੁੰਦੀ ਹੈ, ਕਲੋਰੀਆਂ ਘਟਾਓ ਤੇ ਮਿੱਠਾ ਛੱਡ ਦਿਓ। ਸੋ ਮਿੱਠਾ ਛੱਡਣਾ, ਘਿਓ ਦੀ ਮਾਤਰਾ ਘਟਾਉਣੀ ਤੇ ਰੈਗੂਲਰ ਐਕਸਰਸਾਈਜ਼ ਕਰਨੀ, ਇਹ ਤਿੰਨ ਕਨਸੈਪਟਸ ਨੇ ਜਿਹਦੇ ਨਾਲ ਡਾਇਬਟੀਜ਼ ਰਿਵਰਸ ਹੋ ਸਕਦੀ ਹੈ ਤੇ ਤੁਸੀਂ ਇਸ ਜ਼ਿੰਦਗੀ ਭਰ ਦੇ ਝਮੇਲੇ ਤੋਂ ਛੁਟਕਾਰਾ ਲੈ ਸਕਦੇ ਹੋ। ਪਰ ਇਹ ਉਦੋਂ ਇਫੈਕਟਿਵ ਹੈ ਜਦੋਂ ਸ਼ੁਰੂ 'ਚ ਤੁਸੀਂ ਖਬਰਦਾਰ ਹੋ ਜਾਓ, ਤੁਸੀਂ ਅਵੇਅਰ ਹੋ ਕੇ ਇਹਦੀ ਕੰਪਲਿਕੇਸ਼ਨ ਬਾਅਦ 'ਚ ਜਾ ਕੇ ਦਸ ਸਾਲ ਬਾਅਦ ਭੁਗਤਣੀਆਂ ਪੈਣੀਆਂ, ਅੱਜ ਹੀ ਅਵੇਅਰ ਹੋ ਜਾਓ। ਸੋ ਅੱਜ ਜੇ ਤੁਸੀਂ ਪ੍ਰੋਐਕਟਿਵ ਹੋ ਜਾਂਦੇ ਅਪਰੋਚ 'ਚ, ਲਓ ਜੀ ਅੱਜ ਤਾਂ ਮੈਂ ਲੱਗ ਗਿਆ, ਮੈਂ ਹੁਣ ਛੇ ਮਹੀਨੇ ਦੇ ਅੰਦਰ ਅੰਦਰ ਭਾਰ ਘਟਾ ਕੇ ਦਿਖਾਣਾ ਹੈ, ਸਾਲ ਦੇ ਅੰਦਰ ਅੰਦਰ ਮੈਂ ਦਸ ਕਿਲੋ ਭਾਰ ਘਟਾ ਲੈਣਾ, ਤੁਹਾਡੀ ਡਾਇਬਟੀਜ਼ ਉੜਨ ਸ਼ੁਰੂ ਹੋ ਜਾਏਗੀ।
ਜੀ, ਯਾਨੀ ਕਿ ਇਹ ਸਾਰੀਆਂ ਚੀਜ਼ਾਂ ਸਾਡੀ ਲਾਈਫ ਸਟਾਈਲ ਦੇ ਨਾਲ ਜੁੜੀਆਂ ਹੋਈਆਂ। ਜੇਕਰ ਅਸੀਂ ਆਪਣਾ ਲਾਈਫ ਸਟਾਈਲ ਵਧੀਆ ਕਰ ਲਵਾਂਗੇ ਤਾਂ ਅਸੀਂ ਇਸ ਤੋਂ ਬਚ ਸਕਦੇ ਹਾਂ।
ਬਿਲਕੁਲ ਜੀ।
ਸਰ, ਕਈ ਵਾਰੀ ਕੀ ਹੁੰਦਾ, ਕਈ ਲੋਕ ਨਾ ਗੋਲੀਆਂ ਨਹੀਂ ਖਾਂਦੇ, ਘਰੇਲੂ ਉਪਾਅ ਕਰਦੇ ਰਹਿੰਦੇ, ਜਿਵੇਂ ਤੁਸੀਂ ਦੱਸਿਆ ਹੈਗਾ ਕਿ ਕਦੀ ਨਿੰਮ ਖਾ ਲਈ, ਕਦੇ ਕਰੇਲੇ ਦਾ ਜੂਸ ਖਾ ਪੀ ਲਿਆ। ਇਹ ਸਾਰੀਆਂ ਚੀਜ਼ਾਂ ਵਾਕਈ ਕਿਤੇ ਨਾ ਕਿਤੇ ਫਰਕ ਪਾਉਂਦੀਆਂ ਨੇ ਜਾਂ ਫਿਰ ਇਹ ਮਿੱਥਾਂ ਹੀ ਹੈਗੀਆਂ ਆ ਜੀ?
ਦਮਨ ਜੀ, ਪਹਿਲੀ ਗੱਲ ਤਾਂ ਇਹ ਬਿਲਕੁਲ ਕਲੀਅਰ ਹੈ ਕਿ ਜੋ ਯੂਟਿਊਬਾਂ ਤੇ ਜਾਂ ਜੋ ਕਲੇਮ ਕੀਤਾ ਜਾਂਦਾ ਹੈ ਕਿ ਤੁਸੀਂ ਮੇਥੀ ਖਾਓ ਤੇ ਡਾਇਬਟੀਜ਼ ਉੜਨ ਛੂ, ਤੁਸੀਂ ਕਰੇਲਾ ਲਓ ਤੇ ਉੜਨ ਛੂ, ਇਸ ਤਰ੍ਹਾਂ ਦੀ ਕਦੇ ਕੋਈ ਚੀਜ਼ ਨਹੀਂ ਹੁੰਦੀ। ਮੈਂ ਜੋ ਗੱਲ ਕਲੀਅਰ ਕੀਤੀ, ਹਜ਼ਾਰਾਂ ਸਟੱਡੀਜ਼ ਨੇ ਸ਼ੋਅ ਕੀਤਾ ਹੈ ਕਿ ਕਿਸੇ ਵੀ ਚੀਜ਼, ਦਵਾਈ, ਦੇਸੀ ਜਾਂ ਕਿਸੇ ਕੈਮੀਕਲ ਕੰਪਾਊਂਡ ਦੇ ਨਾਲ ਡਾਇਬਟੀਜ਼ ਉੜਨ ਛੂ ਨਹੀਂ ਹੋ ਸਕਦੀ। ਉੜਨ ਛੂ ਸਿਰਫ ਤਾਂ ਹੋਏਗੀ ਜਦੋਂ ਤੁਸੀਂ ਆਪਣਾ ਲਾਈਫ ਸਟਾਈਲ ਬਦਲੋਗੇ, ਭਾਰ ਕੰਟਰੋਲ ਕਰੋਗੇ, ਰੈਗੂਲਰ ਐਕਸਰਸਾਈਜ਼ ਕਰੋਗੇ, ਮਸਲ ਬਿਲਡਿੰਗ ਕਰੋਗੇ, ਜਿਸ ਦੇ ਉੱਪਰ ਕਨਸੈਪਟ ਸਾਡੇ ਦੇਸ਼ ਦੇ ਵਿੱਚ ਬਿਲਕੁਲ ਨਾ ਦੇ ਬਰਾਬਰ ਹੈ। ਔਰਤਾਂ ਨੂੰ ਤਾਂ ਛੱਡ ਹੀ ਦਿਓ, ਮਰਦ ਵੀ ਕਹਿੰਦੇ ਨੇ ਅਸੀਂ ਕਿਹੜੀ ਬਾਡੀ ਬਿਲਡਿੰਗ ਕਰ ਰਹੇ ਹਾਂ, ਅਸੀਂ ਵੇਟਸ ਨਹੀਂ ਚੱਕ ਰਹੇ, ਜਦ ਕੋ ਭੁੱਲ ਜਾਂਦੇ ਨੇ ਕਿ ਮਸਲਸ ਨੇ ਜਿਹੜੇ ਉਹ ਇਕੱਲੇ ਦਿੱਖ ਲਈ ਨਹੀਂ ਹੁੰਦੇ, ਮਸਲਸ ਦਾ ਅਹਿਮ ਰੋਲ ਹੈ ਸ਼ੂਗਰ ਕੰਟਰੋਲ ਦੇ ਵਿੱਚ।
ਜੀ।
ਸੋ ਇਸ ਕਰਕੇ ਐਕਸਰਸਾਈਜ਼ ਤੇ ਲਾਈਫ ਸਟਾਈਲ, ਉਸ ਤੋਂ ਬਿਨਾਂ ਸ਼ੂਗਰ ਕੀ ਕੋਈ ਵੀ ਚੀਜ਼, ਦੇਸੀ ਕੋਈ ਵੀ ਚੀਜ਼ ਰਿਵਰਸ ਨਹੀਂ ਕਰ ਸਕਦੀ। ਭਾਰ ਘਟਾਉਣਾ ਬੇਸਿਕ ਚੀਜ਼ ਹੈ।
ਜੀ ਸਰ, ਜਿਹੜੇ ਸ਼ੂਗਰ ਦੇ ਮਰੀਜ਼ ਹੈਗੇ ਆ ਉਹਨਾਂ ਨੂੰ ਬੇਸਿਕਲੀ ਆਪਾਂ ਮੋਟੇ-ਮੋਟੇ ਤੌਰ ਤੇ ਲੈ ਲਈਏ ਤਾਂ ਕਿਹੜੀਆਂ ਚੀਜ਼ਾਂ ਦਾ ਪਰਹੇਜ਼ ਕਰਨਾ ਚਾਹੀਦਾ ਆ ਜੀ?
ਪਹਿਲੀ ਗੱਲ ਤਾਂ ਸਿੱਧਾ ਜੀ, ਜਿਸ ਨੂੰ ਅਸੀਂ ਕਹਿੰਦੇ ਹਾਂ ਰਿਫਾਈਨਡ ਸ਼ੂਗਰ, ਸੋ ਇਹਦਾ ਮਤਲਬ ਹੈ ਖੰਡ, ਗੁੜ, ਸ਼ੱਕਰ, ਸ਼ਹਿਦ। ਸੋ ਇਹ ਚਾਰ ਚੀਜ਼ਾਂ ਬਰਾਬਰ ਨੇ, ਇਹ ਬਿਲਕੁਲ ਨਹੀਂ ਲੈਣੀਆਂ ਕਿਉਂਕਿ ਇਹਦੇ ਨਾਲ ਇਨਸੂਲਿਨ ਨੂੰ ਬਹੁਤ ਜ਼ਿਆਦਾ ਕੰਮ ਕਰਨਾ ਪੈਂਦਾ, ਪੈਨਕ੍ਰੀਅਸ ਨੂੰ ਬਹੁਤ ਜ਼ਿਆਦਾ ਕੰਮ ਕਰਨਾ ਪੈਂਦਾ ਤੇ ਸ਼ੂਗਰ ਤੁਹਾਡੀ ਇਸ ਤਰ੍ਹਾਂ ਵੱਧਦੀ ਹੈ, ਜਦ ਇਨਸੂਲਿਨ ਕੰਮ ਕਰਦੀ ਹੈ ਫਿਰ ਉਹ ਥੱਲੇ ਆਉਂਦੀ ਹੈ, ਉੱਪਰ ਨੀਚੇ ਦਾ ਜਿਹੜਾ ਸ਼ੂਗਰ ਦਾ ਲੈਵਲ ਹੈ ਇਹ ਸਰੀਰ ਨੂੰ ਨੁਕਸਾਨ ਪਹੁੰਚਾਉਂਦਾ। ਸੋ ਪਹਿਲੀ ਗੱਲ ਇਹ। ਸੈਕਿੰਡ, ਜਿਹੜਾ ਵੀ ਚੀਜ਼ ਦੇ ਵਿੱਚ ਮੈਦਾ ਹੈ, ਸੋ ਪੀਜ਼ਾ, ਬਰਗਰ, ਫਾਸਟ ਫੂਡ ਜਿੰਨਾ ਹੈ ਉਹ ਨਹੀਂ ਲੈਣਾ ਕਿਉਂਕਿ ਮੈਦਾ ਤੇ ਖੰਡ ਇੱਕੋ ਬਰਾਬਰ ਨੁਕਸਾਨ ਕਰਦੇ ਨੇ। ਚਿੱਟੇ ਚੌਲ ਪਰਹੇਜ਼ ਕਰੋ, ਬ੍ਰੈਡ ਬਿਲਕੁਲ ਨਹੀਂ ਲੈਣੀ, ਇਹ ਤਾਂ ਪਰਹੇਜ਼ ਕਰਨ ਵਾਲੀਆਂ ਚੀਜ਼ਾਂ। ਫਿਰ ਬਹੁਤ ਸਾਰੇ ਮਰੀਜ਼ ਜਿਹੜੇ ਸਵਾਲ ਪੁੱਛਦੇ ਨੇ ਦੁੱਧ ਲੈ ਸਕਦੇ ਹੋ ਕਿ ਨਹੀਂ, ਸੋ ਦੁੱਧ ਜ਼ਰੂਰ ਲੈ ਸਕਦੇ ਹੋ, ਦੁੱਧ ਦੀ ਕੋਈ ਪ੍ਰੋਬਲਮ ਨਹੀਂ ਹੈ। ਜੇ ਤੁਹਾਨੂੰ ਮਿਲਕ ਐਲਰਜੀ ਨਹੀਂ ਹੈ, ਲੈਕਟੋਸ ਇੰਟੋਲਰੈਂਟ ਨਹੀਂ ਹੋ, ਤੁਸੀਂ ਦੁੱਧ ਲਓ, ਦਹੀਂ ਲਓ, ਪਨੀਰ ਲਓ, ਬਿਲਕੁਲ ਕਿਸੇ ਵੀ ਤਰ੍ਹਾਂ ਦਾ ਨਹੀਂ ਹੈ। ਐਗ ਬਹੁਤ ਵਧੀਆ ਹੈ, ਜੇ ਤੁਸੀਂ ਲੈਂਦੇ ਹੋ, ਉਹ ਅਸੈਂਸ਼ੀਅਲ ਫੁੱਲ ਪ੍ਰੋਟੀਨ ਹੈ, ਸੋ ਐਗ ਲੈਣਾ ਬਹੁਤ ਵਧੀਆ ਹੈ। ਫਲਾਂ ਦੀ ਗੱਲ ਕਰੀਏ ਕਿਉਂਕਿ ਇਹ ਸਭ ਤੋਂ ਵੱਡਾ ਕੁਐਸਚਨ ਹੈ।
ਪਹਿਲੀ ਗੱਲ, ਫਲਾਂ ਦਾ ਜੂਸ ਕਿਸੇ ਨੂੰ ਨਹੀਂ, ਮੈਂ ਕਿਸੇ ਨੂੰ ਵਰਡ ਯੂਜ਼ ਕੀਤਾ, ਭਾਵੇਂ ਉਹ ਤਾਜ਼ਾ ਕੱਢਿਆ ਹੋਏ, ਭਾਵੇਂ ਡੱਬਾ ਬੰਦ ਹੋਏ, ਕਿਸੇ ਨੂੰ ਵੀ ਫਲਾਂ ਦਾ ਜੂਸ ਕਦੇ ਨਹੀਂ ਲੈਣਾ ਚਾਹੀਦਾ, ਕਿਉਂਕਿ ਫਲਾਂ ਦੇ ਅੰਦਰ ਇੱਕ ਚੀਜ਼ ਹੁੰਦੀ ਹੈ ਜਿਹਨੂੰ ਅਸੀਂ ਫਰਕਟੋਜ਼ ਕਹਿੰਦੇ ਹਾਂ, ਜੇ ਉਹ ਸਾਡਾ ਸਰੀਰ ਮੈਟਾਬੋਲਾਈਜ਼ ਕਰ ਹੀ ਨਹੀਂ ਸਕਦਾ, ਉਹਦੇ 'ਚ ਐਂਜ਼ਾਈਮ ਹੀ ਨਹੀਂ ਹੈ ਸਾਡੇ ਬਾਡੀ 'ਚ, ਸਾਰੇ ਦਾ ਸਾਰਾ ਜਿਗਰ 'ਚ ਜਾ ਕੇ ਫੈਟੀ ਲਿਵਰ ਕਰਨਾ। ਸੋ ਫਲਾਂ 'ਚ ਵੀ ਫਰਕਟੋਜ਼ ਹੈ, ਇਸ ਕਰਕੇ ਫਲ ਲਿਮਿਟਿਡ ਖਾਓ। ਖਾ ਕੋਈ ਵੀ ਸਕਦੇ ਹੋ, ਡਾਇਬਟਿਕ ਮਰੀਜ਼ ਅੰਬ ਵੀ ਖਾ ਸਕਦਾ, ਤੁਸੀਂ ਅਨਾਰ ਖਾ ਸਕਦੇ ਹੋ, ਲੇਕਿਨ ਜੂਸ ਨਾ ਪੀਓ। ਖਾਓ ਜਿਹੜਾ ਮਰਜ਼ੀ, ਲਿਮਿਟ ਰੱਖ ਲਓ। ਮੈਂ ਦੋ ਸੌ ਪੰਜਾਹ ਟੂ ਤਿੰਨ ਸੌ ਗ੍ਰਾਮ, ਸੋ ਪਾਈਆ ਤੋਂ ਤਿੰਨ ਸੌ ਗ੍ਰਾਮ ਰੋਜ਼ ਦਾ ਫਲ ਕੋਈ ਵੀ ਉਹ ਖਾ ਸਕਦੇ ਹੋ। ਕਦੇ ਵੀ ਸਵੇਰੇ ਨਹੀਂ ਖਾਣਾ, ਉੱਠਦੇ ਸਾਰ ਫਲ ਨਹੀਂ ਖਾਣਾ, ਖਾਣਾ ਖਾਣ ਤੋਂ ਬਾਅਦ ਖਾਣਾ ਹੈ। ਜਦੋਂ ਤੁਸੀਂ ਪਹਿਲਾਂ ਪ੍ਰੋਟੀਨ ਖਾਧਾ ਹੋਏ ਫਿਰ ਫਲ ਖਾਓ, ਤਾਂ ਕਿ ਉਹ ਸਾਰੀ ਸ਼ੂਗਰ ਜਿਹੜੀ ਹੈ ਤੁਹਾਡੇ ਸਰੀਰ ਦੇ ਅੰਦਰ ਨਾ ਜਾਏ।
ਜੀ, ਤੇ ਸਰ, ਜਾਂਦੇ ਜਾਂਦੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ ਜੀ?
ਭਾਰਤ ਨੂੰ ਡਾਇਬਟੀਜ਼ ਦਾ ਕੈਪੀਟਲ ਕਿਹਾ ਜਾਂਦਾ ਹੈ ਤੇ ਜਿੰਨੇ ਕੰਪਲਿਕੇਸ਼ਨਸ ਅਸੀਂ ਮੈਡੀਕਲ ਕਾਲਜ ਵਿੱਚ ਬੈਠ ਕੇ ਦੇਖਦੇ ਆ, ਕਿੰਨੇ ਕੇਸ ਅਧਰੰਗ ਦੇ, ਹਾਰਟ ਅਟੈਕ ਦੇ, ਜਿਹੜੇ ਕਿ ਸ਼ੂਗਰ ਕਰਕੇ ਨੇ, ਬਹੁਤ ਸਾਰੇ ਕੇਸ ਗੁਰਦੇ ਫੇਲ, ਅੱਖਾਂ ਦੀ ਨਜ਼ਰ ਜਾਣੀ, ਪੈਰ ਵੱਢੇ ਜਾਣੇ, ਲੱਤਾਂ ਵੱਢੀਆਂ ਜਾਣੀਆਂ, ਨੰਬਰ ਵਨ ਕਾਜ਼ ਡਾਇਬਟੀਜ਼ ਹੈ। ਅਸੀਂ ਉਹਨਾਂ ਨੂੰ ਸਿਰਫ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਉਦੋਂ ਪਛਤਾਉਣ ਦੇ ਨਾਲ ਕੁਝ ਵੀ ਨਹੀਂ ਹੋਣਾ। ਜ਼ਰੂਰਤ ਹੈ ਕਿ ਅੱਜ ਅਸੀਂ ਅਵੇਅਰ ਹੋਈਏ ਕਿ ਇਹ ਡਾਇਬਟੀਜ਼ ਐਸਾ ਰੋਗ ਹੈ ਜਿਹਦੇ ਤੋਂ ਬਚਿਆ ਜਾ ਸਕਦਾ ਹੈ। ਤੁਸੀਂ ਬੜੀ ਅੱਛੀ ਜ਼ਿੰਦਗੀ ਜੀ ਸਕਦੇ ਹੋ। ਤੁਸੀਂ ਹੈਰਾਨ ਹੋਗੇ ਕਿ ਟਾਈਪ ਵਨ ਡਾਇਬਟੀਜ਼ ਦੇ ਕਈ ਜਿਹੜੇ ਮਰੀਜ਼ ਨੇ ਉਹ ਵਰਲਡ ਕਲਾਸ ਕ੍ਰਿਕਟਰ ਰਹੇ ਨੇ, ਫਾਸਟ ਬੋਲਰ ਰਹੇ ਨੇ, ਉਹਨਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੋਈ। ਗੱਲ ਸਿਰਫ ਹੈ ਕਿ ਅਸੀਂ ਉਸ ਨੂੰ ਕੰਟਰੋਲ ਕਰਨਾ ਸਿੱਖੀਏ।
ਜੀ ਸਰ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you.
ਸੋ ਵਾਕਈ ਸਰ ਹੋਰਾਂ ਨੇ ਸਾਨੂੰ ਇਹ ਦੱਸਿਆ ਹੈਗਾ ਹੈ ਕਿ ਜੇਕਰ ਅਸੀਂ ਬਿਮਾਰੀਆਂ ਤੋਂ ਬਚਣਾ ਹੈ ਤਾਂ ਸਾਨੂੰ ਆਪਣੀ ਜ਼ਿੰਦਗੀ ਨੂੰ ਸੋਹਣੇ ਢੰਗ ਨਾਲ ਜਿਉਣਾ ਚਾਹੀਦਾ ਹੈ, ਸਾਨੂੰ ਕਸਰਤ ਕਰਨੀ ਚਾਹੀਦੀ ਹੈ, ਸਾਨੂੰ ਆਪਣੇ ਭਾਰ ਨੂੰ ਕੰਟਰੋਲ ਦੇ ਵਿੱਚ ਕਰਨਾ ਚਾਹੀਦਾ ਹੈ। ਉਮੀਦ ਕਰਦੇ ਹਾਂ ਕਿ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਾ ਹੋਵੇਗਾ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।